ਸੱਤ ਸੌ ਤੋਂ ਜ਼ਿਆਦਾ ਕਿਸਾਨਾਂ ਨੂੰ ਸ਼ਹੀਦ ਕਰਨ ਵਾਲੀ ਬੀਜੇਪੀ ਨੂੰ ਦੇਸ਼ ਦੇ ਲੋਕ ਹਰਗਿਜ਼ ਵੀ ਮੂੰਹ ਨਹੀਂ ਲਗਾਉਣਗੇ, ਡਾਕਟਰ ਅਮਰ ਸਿੰਘ। ਹਲਕਾ ਅਮਰਗੜ੍ਹ ਚ ਕੀਤੀ ਪਲੇਠੀ ਵਰਕਰ ਮਿਲਣੀ ਨੇ ਧਾਰਿਆ ਰੈਲੀ ਦਾ ਰੂਪ। ਆਮ ਆਦਮੀ ਪਾਰਟੀ ਨੂੰ ਲੱਗਿਆ ਝਟਕਾ, ਜ਼ਿਲ੍ਹਾ ਆਗੂ ਨੇ ਸਾਥੀਆਂ ਸਮੇਤ ਫੜਿਆ ਕਾਂਗਰਸ ਦਾ ਹੱਥ। lok sabha ਹਲਕਾ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਡਾਕਟਰ ਅਮਰ ਸਿੰਘ ਨੇ ਸ਼ਹੀਦਾਂ ਦੀ ਧਰਤੀ ਤੇ ਨਤਮਸਤਕ ਹੋਣ ਉਪਰੰਤ ਆਪਣੇ ਚੋਣ ਪ੍ਰਚਾਰ ਦੀ ਸ਼ੁਰੂਆਤ ਬੜੇ ਜੋਸ਼ੋ ਖਰੋਸ਼ ਨਾਲ ਕਰ ਦਿੱਤੀ ਹੈ, ਜਿਸ ਦੇ ਤਹਿਤ ਉਹਨਾਂ ਵਿਧਾਨ ਸਭਾ ਹਲਕਾ ਅਮਰਗੜ੍ਹ ਅੰਦਰ ਪਲੇਠੀ ਵਰਕਰ ਮਿਲਣੀ ਦੌਰਾਨ ਕਾਂਗਰਸੀ ਵਰਕਰਾਂ ਤੇ ਆਗੂਆਂ ਦੇ ਭਾਰੀ ਇਕੱਠ ਨੂੰ ਸੰਬੋਧਨ ਕੀਤਾ। ਵਿਹੜਾ ਸਗਨਾਂ ਦਾ ਪੈਲੇਸ 'ਚ ਕੀਤੀ ਇਸ ਵਰਕਰ ਮਿਲਣੀ ਨੇ ਉਸ ਵਕਤ ਰੈਲੀ ਦਾ ਰੂਪ ਧਾਰ ਲਿਆ ਜਦੋਂ ਸੈਂਕੜਿਆਂ ਦੀ ਗਿਣਤੀ 'ਚ ਪਹੁੰਚੇ ਕਾਂਗਰਸੀ ਵਰਕਰਾਂ ਨੇ ਕਾਂਗਰਸ ਪਾਰਟੀ ਜਿੰਦਾਬਾਦ ਤੇ ਡਾਕਟਰ ਅਮਰ ਸਿੰਘ ਜਿੰਦਾਬਾਦ ਦੇ ਨਾਅਰਿਆਂ ਨਾਲ ਸਮੁੱਚਾ ਹਾਲ ਗੂੰਜਣ ਲਗਾ ਦਿੱਤਾ। ਆਪਣੇ ਸੰਬੋਧਨ ਦੌਰਾਨ ਡਾਕਟਰ ਅਮਰ ਸਿੰਘ ਨੇ ਕਿਹਾ ਕਿ ਸੰਵਿਧਾਨ 'ਚ ਅੰਕਿਤ ਹੈ ਕਿ ਹਿੰਦੁਸਤਾਨ ਦਾ ਕੋਈ ਵੀ ਵਾਸੀ ਕਿਸੇ ਵੀ ਸੂਬੇ 'ਚ ਬਿਨਾਂ ਕਿਸੇ ਰੋਕ ਟੋਕ ਜਾ ਸਕਦਾ ਹੈ, ਪਰ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਦਿੱਲੀ ਵੱਲ ਜਾ ਰਹੇ ਕਿਸਾਨਾਂ ਨੂੰ ਬੀਜੇਪੀ ਸਰਕਾਰ ਵੱਲੋਂ ਸਵਾ ਸਾਲ ਬਾਰਡਰਾਂ ਤੇ ਰੋਕੀ ਰੱਖਿਆ ਗਿਆ, ਜਿਸ ਦੌਰਾਨ ਸੱਤ ਸੌ ਤੋਂ ਜ਼ਿਆਦਾ ਕਿਸਾਨ ਸ਼ਹੀਦ ਹੋ ਗਏ।
ਕਿਹੜੇ ਮੁੱਦਿਆਂ ਨੂੰ ਲੈ ਕੇ ਜਿਹੜਾ ਇੱਥੇ ਸੀ?
ਦੇਖੋ, ਮੁੱਦੇ ਤਾਂ ਦੇਖੋ
ਉਹਨਾਂ ਕਿਹਾ ਕਿ ਇੰਨੇ ਕਿਸਾਨਾਂ ਨੂੰ ਸ਼ਹੀਦ ਕਰਨ ਵਾਲੀ ਪਾਰਟੀ ਨੂੰ ਲੋਕ ਪੂਰੇ ਦੇਸ਼ ਅੰਦਰ ਬਿਲਕੁਲ ਵੀ ਮੂੰਹ ਨਹੀਂ ਲਗਾਉਣਗੇ।
ਦੇਖੋ ਹਿੰਦੁਸਤਾਨ ਲੈਵਲ ਦੇ, ਹੁਣ ਤਾਂ ਇਹ lok sabha ਦਾ ਇਲੈਕਸ਼ਨ ਹੈ, ਇਹ ਤਾਂ ਹਿੰਦੁਸਤਾਨ ਲੈਵਲ ਦੇ ਮੁੱਦੇ ਆ।
ਉਹਨਾਂ ਕਿਹਾ ਕਿ ਗਰੀਬੀ ਹਟਾਉਣ ਦਾ ਵਾਅਦਾ ਕਰਨ ਵਾਲੀ ਬੀਜੇਪੀ ਦੀ ਸਰਕਾਰ ਦੌਰਾਨ ਦੇਸ਼ ਦੇ ਚਾਲੀ ਫੀਸਦੀ ਲੋਕਾਂ ਦਾ ਪੈਸਾ ਇੱਕ ਫੀਸਦੀ ਲੋਕਾਂ ਕੋਲ ਪਹੁੰਚ ਗਿਆ ਹੈ, ਜਿਸ ਕਰਕੇ ਅਮੀਰ ਹੋਰ ਅਮੀਰ ਅਤੇ ਗਰੀਬ ਹੋਰ ਗਰੀਬ ਹੋ ਗਿਆ ਹੈ।
ਜਿਹੜੀ ਬੀਜੇਪੀ ਪਾਰਟੀ ਆ ਔਰ ਬੀਜੇਪੀ ਦੇ ਮੁਖੀਆ ਔਰ ਸਭ ਲੋਕ ਜਿਵੇਂ ਨੇ, ਉਹ ਉਹਨਾਂ ਦੇ ਜਗ੍ਹਾ ਜਗ੍ਹਾ ਐਮਪੀਆਂ ਦੇ ਭਾਸ਼ਣ ਆ ਰਹੇ ਨੇ ਕਿ ਚਾਰ ਸੌ ਤੋਂ ਪਾਰ ਸੰਵਿਧਾਨ ਬਦਲਾਂਗੇ ਔਰ ਡਿਫਰੈਂਟ ਸਮਾਜ ਦੇ ਅੰਗਾਂ ਨੂੰ ਟਾਰਗੇਟ ਕਰ ਰਹੇ ਆ, ਕਦੇ ਕੁਝ ਕਹਿ ਰਹੇ ਆ, ਕਦੇ ਕੁਝ ਕਹਿ ਰਹੇ ਆ।
ਉਹਨਾਂ ਕਿਹਾ ਕਿ ਬੀਜੇਪੀ ਨੇ ਮਜ਼ਦੂਰਾਂ ਦੇ ਹੱਕ ਖਤਮ ਕਰ ਦਿੱਤੇ, ਕਿਸਾਨਾਂ ਨੂੰ ਐਮਐਸਪੀ ਨਹੀਂ ਦਿੱਤੀ ਅਤੇ ਨਾ ਹੀ ਆਪਣੇ ਵਾਅਦੇ ਮੁਤਾਬਕ ਦੋ ਕਰੋੜ ਬੇਰੁਜ਼ਗਾਰਾਂ ਨੂੰ ਨੌਕਰੀਆਂ ਦਿੱਤੀਆਂ ਹਨ। ਉਹਨਾਂ ਆਮ ਆਦਮੀ ਪਾਰਟੀ ਬਾਰੇ ਕਿਹਾ ਕਿ ਉਹਨਾਂ ਨੂੰ ਹਲਕੇ ਅੰਦਰੋਂ ਆਪਣੀ ਪਾਰਟੀ ਚੋਂ ਕੋਈ ਉਮੀਦਵਾਰ ਨਹੀਂ ਮਿਲਿਆ, ਇਸ ਲਈ ਉਹਨਾਂ ਉਧਾਰਾ ਉਮੀਦਵਾਰ ਲਿਆ ਹੈ, ਜਿਨ੍ਹਾਂ ਦੀ ਕਿ ਇਹ ਚੌਥੀ ਪਾਰਟੀ ਹੈ। ਉਹਨਾਂ ਕਿਹਾ ਕਿ ਵੋਟਰ ਹੁਣ ਬਹੁਤ ਸਮਝਦਾਰ ਹੋ ਗਏ ਹਨ, ਜੋ ਉੱਡਦੇ ਲੋਕਾਂ ਤੇ ਬਿਲਕੁਲ ਵੀ ਵਿਸ਼ਵਾਸ ਨਹੀਂ ਕਰਦੇ।
ਇਹ ਤਾਂ ਹਿੰਦੁਸਤਾਨ ਦੇ ਲੈਵਲ ਦੀ ਹੈ, ਹਿੰਦੁਸਤਾਨ ਦੀ ਏਕਤਾ, ਅਖੰਡਤਾ ਔਰ ਸਾਰਾ ਹਿੰਦੁਸਤਾਨ ਇੱਕ ਰੱਖਣ ਦੀ ਲੜਾਈ ਆ।
ਉਹਨਾਂ ਕਾਂਗਰਸ ਦੇ ਮੈਨੀਫੈਸਟੋ ਦੀ ਗੱਲ ਕਰਦਿਆਂ ਕਿਹਾ ਕਿ ਅਸੀਂ ਸਵਾਮੀਨਾਥਨ ਰਿਪੋਰਟ ਨੂੰ ਹੂਬਹੂ ਲਾਗੂ ਕਰਕੇ ਕਿਸਾਨਾਂ ਨੂੰ ਸਾਰੀਆਂ ਫਸਲਾਂ ਤੇ ਐਮਐਸਪੀ ਦੇਵਾਂਗੇ, ਗਰੀਬ ਬੀਬੀਆਂ ਤੇ ਬੇਰੁਜ਼ਗਾਰਾਂ ਨੂੰ ਇੱਕ ਲੱਖ ਰੁਪਏ ਸਾਲਾਨਾ ਭੱਤਾ ਦਿੱਤਾ ਜਾਵੇਗਾ ਅਤੇ ਬੇਰੁਜ਼ਗਾਰ ਨੌਜਵਾਨਾਂ ਨੂੰ ਤੀਹ ਲੱਖ ਨੌਕਰੀਆਂ ਸਮੇਤ ਮਨਰੇਗਾ ਮਜ਼ਦੂਰਾਂ ਦੀ ਦਿਹਾੜੀ ਚਾਰ ਸੌ ਰੁਪਏ ਕੀਤੀ ਜਾਵੇਗੀ।
ਕਾਂਗਰਸ ਉਹ ਲੜੂਗੀ ਔਰ ਕਾਂਗਰਸ ਹਮੇਸ਼ਾ ਕਾਂਗਰਸ ਦੀ ਅਖੰਡਤਾ ਦੀ ਲੜਾਈ ਲੜਦੀ ਹੈਗੀ ਆ। ਦੂਸਰਾ ਇਹ ਆ ਕਿ ਜਿਹੜੀਆਂ ਨੀਤੀਆਂ ਨੇ, ਸਾਰੇ ਹਿੰਦੁਸਤਾਨ 'ਚ ਅਮੀਰੀ ਔਰ ਗਰੀਬੀ 'ਚ ਬਹੁਤ ਫਰਕ ਆ ਗਿਆ।
ਉਹਨਾਂ ਦੇਸ਼ ਦੇ ਸਮੁੱਚੇ ਵਿਕਾਸ ਸਮੇਤ ਏਕਤਾ ਅਤੇ ਅਖੰਡਤਾ ਲਈ ਲਈ ਲੋਕਾਂ ਨੂੰ ਕਾਂਗਰਸ ਨੂੰ ਵੋਟ ਪਾਉਣ ਦੀ ਅਪੀਲ ਕੀਤੀ। ਇਸ ਸਮੇਂ ਅੰਬੇਦਕਰ ਮਿਸ਼ਨ ਦੇ ਜ਼ਿਲ੍ਹਾ ਪ੍ਰਧਾਨ ਕੇਵਲ ਸਿੰਘ ਬਾਠਾ ਨੇ ਆਪਣੇ ਅਨੇਕਾਂ ਸਾਥੀਆਂ ਸਮੇਤ ਪਾਰਟੀ ਆਮ ਆਦਮੀ ਪਾਰਟੀ ਨੂੰ ਅਲਵਿਦਾ ਆਖਦਿਆਂ ਕਾਂਗਰਸ ਪਾਰਟੀ ਦਾ ਹੱਥ ਫੜਿਆ।
ਸਰਕਾਰੀ ਅੰਕੜੇ ਕਹਿੰਦੇ ਆ ਕਿ ਬਹੁਤ ਫਰਕ
HAR Punjab Tv ਲਈ ਅਮਰਗੜ੍ਹ ਤੋਂ ਪੱਤਰਕਾਰ ਸੁਖਵਿੰਦਰ ਸਿੰਘ ਅਟਵਾਲ ਦੀ ਵਿਸ਼ੇਸ਼ ਰਿਪੋਰਟ।
ਕਾਂਗਰਸ ਪਾਰਟੀ ਇਹ ਇਹ ਚਾਹੁੰਦੀ ਆ ਕਿ ਬਈ ਜਿਹੜੇ ਲੋਕ ਇਸ ਵਿਕਾਸ ਦੀ ਦੌੜ 'ਚ ਪਿੱਛੇ ਰਹਿ ਗਏ ਆ, ਉਹਨਾਂ ਨੂੰ ਵੀ ਇਸ ਵਿਕਾਸ ਦੀ ਦੌੜ 'ਚ ਨਾਲ ਲਿਆਂਦਾ ਜਾਵੇ। ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਛੋਟੇ ਦੁਕਾਨਦਾਰਾਂ ਨੂੰ, ਭੈਣਾਂ ਨੂੰ, ਬੀਬੀਆਂ ਨੂੰ, ਛੋਟੇ ਕਾਰਖਾਨੇ ਵਾਲੇ ਨੂੰ, ਇਹਨਾਂ ਨੂੰ ਵੀ ਇਸ ਦੌੜ 'ਚ ਉਹਨਾਂ ਦਾ ਵਾਜਿਬ ਹਿੱਸਾ ਦੇ ਕੇ ਉਹਨਾਂ ਨੂੰ ਇਸ ਦੌੜ 'ਚ ਸ਼ਾਮਿਲ ਕੀਤਾ ਜਾਵੇ।
ਸਰ, ਸੱਤ ਸੌ ਕਿਸਾਨ ਆ ਜਿਹੜਾ ਬਾਰਡਰਾਂ ਤੇ ਸ਼ਹੀਦ ਹੋ ਗਿਆ, ਬੀਜੇਪੀ ਨੇ ਉਹਨਾਂ ਦਾ ਵਾਅਦਾ ਕੀਤਾ, ਵਾਅਦਾ ਵੀ ਪੂਰਾ ਨਹੀਂ ਕੀਤਾ ਹੈਗਾ ਤੇ ਅੱਜ ਵੀ ਕਿਸਾਨ ਬਾਰਡਰਾਂ ਤੇ ਬੈਠੇ ਨੇ ਤੇ ਅੱਜ ਬੀਜੇਪੀ Punjab ਦੇ ਵਿੱਚ ਵੋਟਾਂ ਮੰਗ ਰਹੀ ਹੈ।
ਤੇ ਉਹ ਤਾਂ ਹੀ ਤਾਂ ਉਹਨਾਂ ਦੇ ਕੈਂਡੀਡੇਟਾਂ ਨੂੰ ਲੋਕ ਵੜਨ ਨਹੀਂ ਦੇ ਰਹੇ ਪਿੰਡਾਂ 'ਚ, ਕਿਤੇ ਨਹੀਂ ਵੜਨ ਦਿੰਦੇ। ਔਰ ਕਾਂਗਰਸ ਪਾਰਟੀ ਨੇ ਵਾਅਦਾ ਕੀਤਾ ਹੈਗਾ ਕਿ ਸਾਡੀ ਸਰਕਾਰ ਬਣਨ ਤੇ ਅਸੀਂ ਸਵਾਮੀਨਾਥਨ ਫਾਰਮੂਲੇ ਤੇ ਐਮਐਸਪੀ ਦਾ ਕਾਨੂੰਨ ਬਣਾ ਕੇ ਕਿਸਾਨਾਂ ਨੂੰ ਐਮਐਸਪੀ ਦੇਵਾਂਗੇ।
ਇੱਕ ਸਰ, ਦਲ ਬਦਲ ਕੇ ਜਿਹੜੇ ਕਾਂਗ- ਆਪਣੇ ਆਮ ਆਦਮੀ ਪਾਰਟੀ ਦੇ ਵਿੱਚ ਇਲੈਕਸ਼ਨ ਲੜ ਰਹੇ ਨੇ, ਕਾਂਗਰਸ ਇਹਦੇ ਕੋਲ ਆਪਣਾ ਖੁਦ ਦਾ ਕੈਂਡੀਡੇਟ ਨਹੀਂ ਮਿਲਿਆ ਹੈ, ਠੀਕ ਹੈ?
ਦੇਖੋ, ਇਸ ਤਰ੍ਹਾਂ ਹੈਗਾ, ਆਮ ਆਦਮੀ ਪਾਰਟੀ ਕੋਲ ਤਾਂ ਤੁਸੀਂ ਦੇਖ ਲਓ ਮਿਨਿਸਟਰ, ਐਮਐਲਏ ਕੋਈ ਕੋਈ ਉਹਨਾਂ ਦੇ, ਔਰ ਉਹਨਾਂ ਦੇ ਪਹਿਲਾਂ ਪੁਰਾਣੇ ਭਾਸ਼ਣ ਕੀ ਆ ਕਿ ਅਸੀਂ ਤਾਂ ਜਿਹੜੇ ਤੱਪੜ ਸਾਡੇ ਜਾਂ ਦਰੀਆਂ ਵਿਛਾਉਂਦੇ ਆ ਉਹਨਾਂ ਨੂੰ ਟਿਕਟਾਂ ਦਿੰਨੇ ਆ, ਤੇ ਭਾਈ ਉਹ ਤੁਹਾਡੇ ਵਰਕਰ ਕਿੱਥੇ ਗਏ ਆ? ਤੁਸੀਂ ਆ ਦੂਸਰੀਆਂ ਪਾਰਟੀਆਂ ਦੇ ਕਿਉਂ ਲੋਕ ਮੰਗੀ ਜਾ ਰਹੇ ਹੋ? ਆ ਜਿਹਨੂੰ ਸਾਡੇ ਫਤਿਹਗੜ੍ਹ 'ਚ ਲੈ ਕੇ ਆਏ ਹੋ, ਇਹਦੀ ਤਾਂ ਹੁਣ ਚੌਥੀ ਪਾਰਟੀ ਹੋ ਗਈ, ਇਹਨੇ ਕਿੱਥੇ, ਇਹਨੇ ਤੁਹਾਡੇ ਨਾਲ ਵੀ ਨਹੀਂ ਰਹਿਣਾ ਹੈਗਾ, ਕਿਸੇ ਹੋਰ ਪਾਰਟੀ ਚਲੇ ਜਾਣਾ। ਤੇ ਇਹੋ ਜਿਹੇ ਦਲ ਬਦਲੂਆਂ ਨੂੰ ਕਿਉਂ ਲੈਂਦੇ ਆ? ਔਰ ਦੂਸਰਾ, ਇਹ Punjab 'ਚ ਮੈਂ ਕਈ ਜਗ੍ਹਾ ਜਾਣਾ ਹੈਗਾ, ਮਾਹੌਲ ਇਹ ਆ ਕਿ ਦਲ ਬਦਲੂਆਂ ਨੂੰ ਇਸ ਵਾਰ ਵੋਟ ਨਹੀਂ ਪਾਉਣੀ ਹੈਗੀ। ਇਹ ਜਿੰਨੇ ਲੋਕ ਦਲ ਬਦਲ ਕੇ ਇੱਧਰ ਉੱਧਰ ਖੜੇ ਹੋ ਰਹੇ ਆ, ਇਹਨਾਂ ਨੂੰ ਕਿਸੇ ਨੇ ਵੋਟ ਨਹੀਂ ਪਾਉਣੀ, ਚਾਹੇ ਉਹ ਕਿਸੇ ਪਾਰਟੀ ਦੇ ਵੀ ਹੋਣ।
ਅਗਰ ਸਰ ਲੋਕ ਮੌਕਾ ਦਿੰਦੇ ਨੇ ਇਸ ਵਾਰ ਵੀ ਤੁਹਾਨੂੰ, ਪਿਛਲੀ ਵਾਰ ਵੀ ਦਿੱਤਾ, ਤਾਂ ਕਿਹੜਾ ਉਹ ਡ੍ਰੀਮ ਪ੍ਰੋਜੈਕਟ ਆ ਤੁਹਾਡਾ ਜਿਹੜਾ ਹਲਕੇ ਲਈ ਲੈ ਕੇ ਆਓ?
ਦੇਖੋ, ਡ੍ਰੀਮ ਪ੍ਰੋਜੈਕਟ ਹੈ ਤੇ ਕਿ ਮੈਂ ਤਾਂ ਫਤਿਹਗੜ੍ਹ ਸਾਹਿਬ ਨੂੰ, ਉਸ ਪਵਿੱਤਰ ਧਰਤੀ ਨੂੰ, ਉਹ ਸਾਰੇ ਹਲਕੇ ਨੂੰ ਸਵਰਗ ਬਣਾ ਦਿਆਂ, ਪਰ ਉਹ ਤਾਂ ਹੋਊਗਾ ਜੇ ਸਾਡੀ ਸਰਕਾਰ ਬਣ ਜਾਊਗੀ, ਫਿਰ ਵੱਡੇ ਵੱਡੇ ਪ੍ਰੋਜੈਕਟ ਇੱਥੇ ਲਿਆਉਣੇ ਮੇਰੇ ਲਈ ਸੌਖੇ ਹੋ ਜਾਣਗੇ। ਹੁਣ ਤਾਂ ਉਹ ਕੀ ਆ, ਮੈਂ ਜੇ ਸੌ ਕੰਮ ਕਹਿਣਾ ਉਹ ਦੋ ਚਾਰ ਪੰਜ ਕਰ ਦਿੰਦੇ ਆ, ਬਾਕੀ ਰਹਿ ਜਾਂਦੇ ਹੈਗੇ। ਆਪੋਜੀਸ਼ਨ ਦਾ ਐਮਪੀ ਆ ਨਾ, ਤੇ ਇਸ ਕਰਕੇ ਸਾਡੀ ਕੇਂਦਰ 'ਚ ਸਰਕਾਰ ਬਣਨੀ ਬਹੁਤ ਜ਼ਰੂਰੀ ਆ, ਤਾਂ ਜੋ ਮੈਨੂੰ ਜਿੰਨਾ ਤਜਰਬਾ, ਮੈਨੂੰ ਜਿੰਨੀ ਨੌਲੇਜ ਆ, ਉਹਦੇ ਹਿਸਾਬ ਨਾਲ ਮੈਂ ਆਪਣੇ ਇਸ ਹਲਕੇ ਦਾ ਵਿਕਾਸ ਕਰਾ ਸਕਦਾ।
ਸਰ, ਹਲਕੇ ਦੇ ਲੋਕਾਂ ਨੂੰ ਲਾਸਟ ਕੀ ਅਪੀਲ ਕਰਨੀ ਚਾਹੁੰਦੇ?
ਮੈਂ ਇਹ ਅਪੀਲ ਕਰਨਾ ਚਾਹੁੰਦਾ ਕਿ ਦੇਖੋ, ਮੈਂ ਕਾਂਗਰਸ ਪਾਰਟੀ ਦਾ ਨੁਮਾਇੰਦਾ ਹਾਂ। ਕਾਂਗਰਸ ਪਾਰਟੀ ਹਿੰਦੁਸਤਾਨ ਨੂੰ ਇੱਕ ਰੱਖਣਾ ਚਾਹੁੰਦੇ ਆ, ਕਮਿਊਨਿਟੀ ਦੇ ਵਿੱਚ ਝਗੜਾ ਨਹੀਂ, ਉਹਨਾਂ 'ਚ ਉਹਨਾਂ ਉਹਨਾਂ 'ਚ ਫਰਕ ਨਹੀਂ ਪਾਉਣਾ ਚਾਹੁੰਦੀ, ਔਰ ਅਸੀਂ ਸਮਾਜ ਦੇ ਹਰ ਅੰਗ ਨੂੰ ਉਹਦਾ ਬਣਦਾ ਹਿੱਸਾ ਦੇਣਾ ਚਾਹੁੰਦੇ ਹਾਂ। ਇਸ ਕਰਕੇ ਕਾਂਗਰਸ ਨੂੰ ਵੋਟ ਪਾਓ। ਕਿਸਾਨ ਦਾ ਧਿਆਨ ਰੱਖਣਾ ਚਾਹੁੰਦੇ ਹਾਂ, ਮਜ਼ਦੂਰ ਦਾ ਧਿਆਨ ਰੱਖਣਾ ਚਾਹੁੰਦੇ ਹਾਂ, ਗਰੀਬ ਪਰਿਵਾਰਾਂ ਦਾ ਧਿਆਨ ਰੱਖਣਾ ਚਾਹੁੰਦੇ ਹਾਂ, ਦੁਕਾਨਦਾਰਾਂ ਦਾ ਧਿਆਨ ਰੱਖਣਾ ਚਾਹੁੰਦੇ ਹਾਂ। ਸਾਨੂੰ ਵੋਟ ਪਾਓ, ਸਾਨੂੰ ਸਫਲ ਬਣਾਓ, ਸਾਡੀ ਸਰਕਾਰ ਬਣਾਓ। ਅਸੀਂ ਤੁਹਾਡਾ ਸਾਰਿਆਂ ਦਾ ਵਾਜਿਬ ਹਿੱਸਾ ਦਿਆਂਗੇ ਤੁਹਾਨੂੰ ਔਰ ਤੁਹਾਡਾ ਸਾਰਿਆਂ ਦਾ ਕੰਮ ਕਰਾਂਗੇ। ਇਹ ਜਿਹੜਾ ਵਿਤਕਰੇ ਵਾਲੀ ਰਾਜਨੀਤੀ ਚੱਲ ਰਹੀ ਆ ਔਰ ਸਿਰਫ ਅਮੀਰਾਂ ਲਈ ਨੀਤੀਆਂ ਬਣਦੀਆਂ, ਉਹ ਨਹੀਂ ਅਸੀਂ ਕਰਾਂਗੇ। ਅਸੀਂ ਜੇ ਅਮੀਰਾਂ ਦਾ ਵੀ ਕੋਈ ਹੱਕ ਬਣਦਾ ਉਹ ਉਹਨਾਂ ਨੂੰ ਮਿਲੂਗਾ, ਲੇਕਿਨ ਇਹ ਨਹੀਂ ਆ ਕਿ ਸਾਰੀਆਂ ਏਅਰਪੋਰਟਾਂ ਉਹਨਾਂ ਨੂੰ ਵੀ, ਸਾਰੇ ਫਲਾਣਾ ਵੀ ਉਹਨਾਂ ਨੂੰ, ਆ ਵੀ ਉਹਨਾਂ ਨੂੰ, ਉਹ ਨਹੀਂ ਕੰਮ ਹੋਊਗਾ। ਵਾਜਿਬ ਜਿਹੜੀਆਂ ਗੱਲਾਂ ਉਹ ਬਿਲਕੁਲ ਹਿੰਦੁਸਤਾਨ ਹੋਣਗੀਆਂ ਔਰ ਕਾਨੂੰਨ ਦੇ ਹਿਸਾਬ ਨਾਲ ਹੋਊਗਾ। ਇਹ ਮਨਪਸੰਦ ਦੇ ਨਾਲ ਕਿ ਮੈਨੂੰ ਆ ਚੰਗਾ ਲੱਗਦਾ, ਉਹ ਨਹੀਂ ਹੋਊਗਾ।
Thank you sir.
sir, ਇੱਕ ਆਪਣੇ ਦੇਸ਼ ਤੋਂ ਬਾਹਰ ਕਾਂਗਰਸ ਦੇ ਨਾਲ ਸਮਝੌਤਾ ਹੈ ਆਮ ਆਦਮੀ ਪਾਰਟੀ ਦਾ, ਤੇ Punjab 'ਚ ਅੱਗੇ ਕੀ ਵਿਚਾਰ ਵੀ ਹੋ ਸਕਦਾ ਜਾਂ?
ਮੈਂ ਤਾਂ ਜੀ ਆਪਣੇ ਭਾਸ਼ਣ 'ਚ ਹੀ ਉਹਦਾ ਜਵਾਬ ਦੇ ਦਿੱਤਾ। ਅਸੀਂ ਇੱਥੇ ਕਿਉਂਕਿ ਉਹਨਾਂ ਦਾ ਰਾਜ ਆ, ਅਸੀਂ ਮੇਨ ਆਪੋਜੀਸ਼ਨ ਪਾਰਟੀ ਹਾਂ। ਕਿਤੇ ਵੀ ਰੂਲਿੰਗ ਕਲਾਸ, ਰੂਲਿੰਗ ਜਮਾਤ ਔਰ ਮੇਨ ਆਪੋਜੀਸ਼ਨ ਮਿਲਦੇ ਨਹੀਂ ਆ। ਤੇ ਮੇਨ ਆਪੋਜੀਸ਼ਨ ਉਹਨਾਂ ਨਾਲ ਕਿਉਂ ਮਿਲੂਗੀ? ਕਿਉਂਕਿ ਉਹਨਾਂ ਦੀ ਜਿਹੜੀ ਦੋ ਢਾਈ ਸਾਲ ਦੀ ਐਂਟੀ ਇਨਕੰਬੈਂਸੀ ਆ, ਜਿਹੜੇ ਉਹਨਾਂ ਨੇ ਝੂਠੇ ਵਾਅਦੇ ਕੀਤੇ ਆ, ਜਿਹੜੇ ਗੱਲ ਕਰਕੇ ਮੁੱਕਰ ਜਾਂਦੇ ਆ, ਫਿਰ ਯੂ ਟਰਨ ਜਦੋਂ ਮਰਜ਼ੀ ਮਾਰ ਲੈਂਦੇ ਆ, ਉਹ ਸਾਰੀ ਵੋਟ ਸਾਨੂੰ ਮਿਲਣੀ, ਅਸੀਂ ਉਹ ਵੋਟ ਕਿਉਂ ਖਰਾਬ ਕਰੀਏ?
ਜੀ ਸਰ, ਕੀ ਕਹਿਣਾ ਚਾਹੁੰਦੇ ਹੋ? ਅੱਜ ਡਾਕਟਰ ਅਮਰ ਸਿੰਘ ਜੀ ਆਏ ਨੇ ਹਲਕੇ ਦੇ ਵਿੱਚ, ਖਾਸ ਕਰਕੇ ਆਪਣੀ ਇੰਡਸਟਰੀ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ?
ਜੀ, ਔਰ ਸਾਰਿਆਂ ਨੂੰ ਭਲੀ ਭਾਂਤ ਪਤਾ ਹੀ ਹੈ, ਅੱਜ ਡਾਕਟਰ ਅਮਰ ਸਿੰਘ ਜੀ ਅਮਰਗੜ੍ਹ ਦੇ ਵਿੱਚ ਆਏ ਨੇ ਔਰ ਇੱਥੋਂ ਕਾਂਗਰਸ ਪਾਰਟੀ ਵੱਲੋਂ ਉਮੀਦਵਾਰ ਨੇ ਔਰ ਪਹਿਲਾਂ ਵੀ ਡਾਕਟਰ ਸਾਹਿਬ ਇੱਥੋਂ ਐਮ ਪੀ ਰਹੇ ਨੇ। ਔਰ ਜਿੱਦਾਂ ਹੁਣ ਡਾਕਟਰ ਸਾਹਿਬ ਨੇ ਕਿਹਾ ਵੀ ਹਾਂ ਚਲੋ ਵੀ ਸਾਰਿਆਂ ਨਾਲੋਂ ਵੱਧ ਅਮਰਗੜ੍ਹ ਹਲਕੇ ਨੂੰ ਅਸੀਂ ਗ੍ਰਾਂਟ ਦਿੱਤੀ ਹੈ, ਉਹਦੇ ਵਿੱਚ ਇਹ ਹੁੰਦਾ, ਮੈਂ ਇਹਨੂੰ ਸਮਝਦਾ ਵੀ ਹਾਂਜੀ ਜਦੋਂ ਕੋਈ ਮੰਗਦਾ ਤਾਂ ਉਹਨੂੰ ਉਨਾ ਹੀ ਮਿਲਦਾ ਜਿੰਨਾ ਉਹਨੇ ਮੰਗਿਆ। ਪਰ ਹੁਣ ਇੱਥੇ ਅਮਰਗੜ੍ਹ ਵਾਲਿਆਂ ਨੇ ਮੰਗੇ ਨੇ, ਡਾਕਟਰ ਸਾਹਿਬ ਨੇ ਖਾਸ ਕਰਕੇ ਅਮਰਗੜ੍ਹ ਦਾ ਜ਼ਿਆਦਾ ਧਿਆਨ ਰੱਖਿਆ। ਡਾਕਟਰ ਸਾਹਿਬ ਦਾ ਧੰਨਵਾਦ ਕਰਦੇ ਹਾਂ। ਔਰ ਉੱਦਾਂ ਹੀ ਇਹਨਾਂ ਨੇ ਵਾਅਦਾ ਕਰਿਆ ਅੱਗੇ ਤੋਂ ਵੀ ਹੁਣ ਜਿਹੜੇ ਵੀ ਕੋਈ ਕੰਮ ਰਹਿ ਗਏ ਉਹਨਾਂ ਨੂੰ ਪ੍ਰਾਇਓਰਟੀ 'ਤੇ ਪਹਿਲ ਦੇ ਆਧਾਰ 'ਤੇ ਕਰਨਗੇ। ਔਰ ਸਾਰਿਆਂ ਦੇ ਵਿੱਚ ਜਿੱਦਾਂ ਹੁਣ ਅਮਰਗੜ੍ਹ ਦੀ ਅੱਜ ਪਲੇਠੀ ਮੀਟਿੰਗ ਹੋਈ ਹੈ, ਇੱਥੇ ਸਾਰਿਆਂ ਦੇ ਵਿੱਚ ਬਹੁਤ ਉਤਸ਼ਾਹ ਹੈ। ਔਰ ਖਾਸ ਕਰਕੇ ਵੀ ਸਾਰਿਆਂ ਦਾ ਜਿਹੜੇ ਇੱਥੇ ਸਾਡੇ ਨਿੱਕੇ ਜਿਹੇ ਸੱਦੇ 'ਤੇ ਸਾਰੇ ਭਰਾ ਸਾਡੇ ਹਾਜ਼ਰ ਹੋਏ ਨੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਇੱਦਾਂ ਹੀ ਸਹਿਯੋਗ ਕਰਨਗੇ ਇਹ ਵੀ ਉਮੀਦ ਕਰਦੇ ਹਾਂ। ਹੁਣ ਜਿੱਦਾਂ ਪ੍ਰਧਾਨ ਮਹਿੰਦਰ ਸਿੰਘ ਜੀ, ਰੂਬਲ ਜੀ ਅਤੇ ਆਪਣਾ ਦਵਾਰਕਾ ਦਾਸ ਭੋਲਾ ਜੀ, ਮਾਸਟਰ ਸ਼ੇਰ ਸਿੰਘ ਜੀ ਐਮ ਸੀ ਔਰ ਸਾਰੇ ਜਿੰਨੇ ਭਰਾ ਨੇ ਸਾਡੇ ਸਾਰੇ ਸਤਿਕਾਰਯੋਗ ਨੇ, ਸਾਰਿਆਂ ਦਾ ਹੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਔਰ ਇੱਦਾਂ ਹੀ ਸਹਿਯੋਗ ਦੇਣਗੇ। ਔਰ ਡਾਕਟਰ ਸਾਹਿਬ ਨੂੰ ਆਪਾਂ ਆਪਾਂ ਜਿਤਾ ਕੇ ਭੇਜਣਾ ਨੇ, ਜਿਤਾ ਕੇ ਇੱਥੇ ਰੱਖਣੇ ਆ ਤਾਂ ਕਿ ਜਿਹੜੇ ਆਪਣੇ ਕੰਮ ਨੇ ਹਲਕੇ ਦੇ, ਠੀਕ ਹੈ ਜੀ, ਸਾਰੇ ਕਰਵਾ ਸਕੀਏ। ਮੈਂ ਇਹੀ ਕਹਿਣਾ ਚਾਹੁੰਦਾ। ਧੰਨਵਾਦ।